ਪੰਜਾਬ ਸਰਕਾਰ ਦੇ ਹੁਕਮਾਂ ਤੇ ਸਰਕਾਰੀ ਮਾਡਲ ਸਕੈਂਡਰੀ ਸਕੂਲ ਲੜਕਿਆਂ ਫਾਜ਼ਿਲਕਾ ਵਿਖੇ ਅੱਜ ਬਿਜਨਸ ਬਲਾਸਟਰ ਐਗਜੀਬਿਸ਼ਨ ਲਗਾਈ ਗਈ, ਜਿਸ ਵਿੱਚ ਨੋਡਲ ਅਧਿਕਾਰੀ ਸ੍ਰੀ ਸੰਦੀਪ ਅਨੇਜਾ ਜੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ, ਜਿਨ੍ਹਾਂ ਨੇ ਜਾਣਕਾਰੀ ਦਿੰਦੇ ਦੱਸਿਆ ਵੀ ਜੋ ਚੀਜ਼ਾਂ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਛੋਟੇ ਬੱਚਿਆਂ ਨੂੰ ਪੜ੍ਹਾਉਣ ਦੇ ਕਿਤਾਬਾਂ ਹੋਣ, ਪੈਨ ਹੋਣ, ਪੈਨਸਲ ਹੋਣ ਜਾਂ ਵੱਖ-ਵੱਖ ਹੋਰ ਸਮਾਨ ਹੋਵੇ ਜਾਂ ਪੋਲਿਊਸ਼ਨ ਤੋਂ ਬਚਣ ਲਈ ਜੋ ਅੱਜ ਕੱਲ੍ਹ ਮਾਸਕ ਲਗਾਏ ਜਾ ਰਹੇ ਹਨ, ਮਾਸਕ ਹੋਣ, ਇਲੈਕਟ੍ਰੋਨਿਕ ਉਪਕਰਨ ਹੋਣ, ਬਿਜਲੀ ਨਾਲ ਚੱਲਣ ਵਾਲੇ ਉਪਕਰਨ ਹੋਣ, ਮੋਬਾਈਲ ਚਾਰਜਰ ਹੋਣ ਜਾਂ ਹੋਰ ਪਾਵਰ ਬੈਂਕ ਹੋਣ। ਇਸ ਤੋਂ ਇਲਾਵਾ ਬੱਚਿਆਂ ਵੱਲੋਂ ਇਸ ਮੌਕੇ ਡਾਂਡੀਆ ਵੀ ਬਣਾਇਆ ਗਿਆ, ਪੰਜਾਬੀ ਜੁੱਤੀ ਵੀ ਬਣਾਈ ਗਈ ਅਤੇ ਕਈ ਵਿਦਿਆਰਥੀਆਂ ਵੱਲੋਂ ਸ਼ਰਟਾਂ ਤੇ ਪੈਂਟਾਂ ਵੀ ਸਟਿਚ ਕੀਤੀਆਂ ਗਈਆਂ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਪੰਜਾਬੀ ਜੁੱਤੀ ਬਣਾਈ ਗਈ ਅਤੇ ਪੈਂਟਾਂ ਸ਼ਰਟਾਂ ਵੀ। ਇਸ ਤੋਂ ਇਲਾਵਾ ਸਕੂਲ ਦੇ ਬੱਚਿਆਂ ਵੱਲੋਂ ਮਹਿੰਦੀ ਵੀ ਬਣਾਈ ਗਈ ਅਤੇ ਵੱਖ-ਵੱਖ ਤਰ੍ਹਾਂ ਦੇ ਹੱਥ ਅਤੇ ਮੂੰਹ ਧੋਣ ਵਾਲੇ ਫੇਸ ਵਾਸ਼ ਅਤੇ ਹੱਥ ਵਾਸ਼ ਵੀ ਬਣਾਏ ਗਏ। ਇਸ ਤੋਂ ਇਲਾਵਾ ਕੁਝ ਇੱਕ ਬੱਚਿਆਂ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਕਲਾਕਾਰੀਆਂ ਅਤੇ ਚਿੱਤਰਕਾਰੀਆਂ ਵੀ ਬਣਾਈਆਂ ਗਈਆਂ, ਜੋ ਕਿ ਬਿਜਨਸ ਬਲਾਸਟਰ ਐਗਜੀਬਿਸ਼ਨ ਪੰਜਾਬ ਸਰਕਾਰ ਦੇ ਸਕੂਲ ਬੋਰਡ ਦੇ ਹੁਕਮਾਂ ਅਨੁਸਾਰ ਲੱਗੀ ਹੈ, ਜਿਸ ਸਬੰਧ ਵਿੱਚ ਵੱਖ-ਵੱਖ ਬੱਚਿਆਂ ਨੂੰ ਦੋ ਦੋ ਹਜ਼ਾਰ ਰੁਪਇਆ ਸੀਡ ਮਨੀ ਸਰਕਾਰ ਵੱਲੋਂ ਦਿੱਤੀ ਗਈ ਹੈ। ਇਹ ਇੱਕ ਵੱਡਾ ਉਪਰਾਲਾ ਹੈ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਸਕੂਲ ਪ੍ਰਿੰਸੀਪਲ ਹਰੀਚੰਦ ਕੰਬੋਜ ਅਤੇ ਨੋਡਲ ਅਧਿਕਾਰੀ ਸੰਦੀਪ ਅਨੇਜਾ ਨੇ ਦੱਸਿਆ ਵੀ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਸਵੈ ਰੁਜ਼ਗਾਰ ਵੱਲ ਲਿਜਾਣ ਲਈ ਉਹਨਾਂ ਨੂੰ ਨੌਕਰੀਆਂ ਦੇ ਨਾਲ ਨਾਲ ਆਪਣਾ ਬਿਜ਼ਨਸ, ਆਪਣਾ ਵਪਾਰ ਕਰਨ ਦੀ ਟ੍ਰੇਨਿੰਗ ਦੇਣਾ ਵੀ ਸਕੂਲ ਦਾ ਇੱਕ ਮੁੱਖ ਕਰਤੱਵ ਹੈ, ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਬੱਚਿਆਂ ਨੂੰ ਹੱਥ ਵਿੱਚ ਹੁਨਰ ਲਿਆਉਣ ਦੀ ਨਿਪੁੰਨਤਾ ਦਿੱਤੀ ਜਾਂਦੀ ਹੈ ਅਤੇ ਇਸ ਲਈ ਦੋ ਦੋ ਹਜ਼ਾਰ ਰੁਪਇਆ ਸੀਡ ਮਨੀ ਵੀ ਸਰਕਾਰ ਵੱਲੋਂ ਮੁਹੱਈਆ ਕਰਾਈ ਜਾਂਦੀ ਹੈ। ਇਸ ਮੌਕੇ ਬੋਲਦੇ ਹੋਏ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਪੰਜਾਬ ਸਰਕਾਰ ਸਾਡੇ ਸਿੱਖਿਆ ਵਿਭਾਗ ਵੱਲੋਂ ਇੱਕ ਜਿਹੜਾ ਬੱਚਿਆਂ ਨੂੰ ਪਲੱਸ ਵਨ ਅਤੇ ਦੋ, ਪਲੱਸ ਵਨ ਟੂ ਦੇ ਬੱਚਿਆਂ ਨੂੰ ਬਿਜ਼ਨਸ ਬਲਾਸਟਰ ਜੋ ਕਿ ਪ੍ਰੋਗਰਾਮ ਚਲਾਇਆ ਗਿਆ। ਬਿਜ਼ਨਸ ਬਲਾਸਟਰ ਦਾ ਅਸਲੀ ਮੀਨਿੰਗ ਹੈ ਬੱਚਿਆਂ ਨੂੰ ਆਪਣਾ ਕਿੱਤਾ ਚੁਣਨਾ। ਉਹਦੇ ਵਾਸਤੇ ਹਰੇਕ ਬੱਚੇ ਨੂੰ ਸੀਡ ਮਨੀ ਦਿੱਤੀ ਜਾਂਦੀ ਹੈ। ਸੀਡ ਮਨੀ ਮਤਲਬ ਜਿਵੇਂ ਤੁਸੀਂ ਸੀਡ ਦਾ ਮੀਨਿੰਗ ਸਮਝਦੇ ਹੋ, ਠੀਕ ਹੈ ਜੀ, ਬੀਜ ਦੋ ਹਜ਼ਾਰ ਦਿੱਤਾ ਜਾਂਦਾ, ਤਾਂ ਉਸ ਦੇ ਵਿੱਚ ਬੱਚਾ ਜਿਹੜਾ ਹੈ ਤਿੰਨ ਤੋਂ ਲੈ ਕੇ ਅੱਠ ਬੱਚਿਆਂ ਤੱਕ ਆਪਦੀ ਇੱਕ ਟੋਟਲ ਜਿਹੜੀ ਟੀਮ ਬਣਾ ਸਕਦਾ ਹੈ। ਮੰਨ ਲਓ ਅੱਠ ਬੱਚੇ ਨੇ, ਅੱਠ ਦੂਣੀ ਸੋਲਾਂ, ਸੋਲਾਂ ਹਜ਼ਾਰ ਦੇ ਨਾਲ ਛੇ ਹਜ਼ਾਰ ਨਾਲ ਅੱਠ ਹਜ਼ਾਰ, ਦਸ ਹਜ਼ਾਰ, ਤਾਂ ਉਹ ਬੱਚੇ ਜਿਹੜੇ ਨੇ ਆਪਦੀ ਇਕੱਠੀ ਟੀਮ ਬਣਾ ਕੇ ਕੋਈ ਵੀ ਆਪਦਾ ਪ੍ਰੋਡਕਟ ਆਪ ਪੈਦਾ ਕਰ ਸਕਦਾ ਹੈ। ਆਪ ਆਪਦਾ ਮੀਨਿੰਗ ਰਲ ਕੇ ਕੋਈ ਪ੍ਰੋਡਕਟ, ਜਿਵੇਂ ਹੁਣ ਵੇਖੋ ਜੀ, ਇੱਕ ਬੱਚਿਆਂ ਨੇ, ਵੇਖੋ ਤੁਸੀਂ ਸਟਾਲਾਂ ਦੇ ਵਿੱਚ ਵੇਖਿਆ, ਬੱਚਿਆਂ ਨੇ ਵੱਖ-ਵੱਖ ਸਟਾਲਾਂ ਦੇ ਵਿੱਚ ਆਪਦਾ ਪ੍ਰੋਡਕਟ ਤਿਆਰ ਕੀਤੇ ਹੋਏ। ਮੈਨੂੰ ਉਹ ਬੜੀ ਖੁਸ਼ੀ ਹੋਈ ਕਿ ਬੱਚੇ ਆਪਣੇ, ਤੁਹਾਡਾ ਵੀ ਐਨ ਸਨੈਪ ਜਿਹੜਾ ਆਰਟ ਆਰਟਸ ਦੇ ਵਿੱਚ ਬਹੁਤ ਹੀ ਉਹਨਾਂ ਦੇ ਵਿੱਚ ਕਲਾ। ਹੁਣ ਬੱਚੇ ਨੇ, ਕਈਆਂ ਨੇ ਆ ਸਟਿਚਿੰਗ ਕਰ ਰਹੇ ਨੇ, ਕਈ ਬੱਚਿਆਂ ਨੇ ਹੋਰ ਵੀ ਜਿਹੜੀਆਂ ਵੱਖ-ਵੱਖ ਸਟਾਲਾਂ ਦੇ ਵਿੱਚ ਤੁਸੀਂ ਦੇਖਿਆ ਹੀ ਹੈ, ਤਾਂ ਆਪ ਦਾ ਇਸ ਤਰ੍ਹਾਂ ਇਕੱਠੇ ਹੋ ਕੇ ਸੀਡ ਮਨੀ ਲਗਾ ਕੇ ਤਾਂ ਬਿਜ਼ਨਸ ਚਲਾ ਸਕਦੇ ਨੇ। ਤਾਂ ਸਰਕਾਰ ਜਾਂ ਮਹਿਕਮੇ ਦਾ ਮੇਨ ਮੋਟੋ ਇਹ ਹੈ ਵੀ ਬੱਚਾ ਜੇਕਰ ਸਪੋਜ਼ ਕਰੋ ਕਿਤੇ ਨੌਕਰੀ ਜਾਂ ਤੋਂ ਬਿਨਾਂ ਆਪ ਦੇ ਬਿਜ਼ਨਸ ਵਿੱਚ ਹੀ ਰਲ ਕੇ ਕੋਈ ਨਾ ਕੋਈ ਇਸ ਤੋਂ ਹੀ, ਪੜ੍ਹਾਈ ਤੋਂ ਹੀ, ਪਲੱਸ ਵਨ ਟੂ ਤੋਂ ਹੀ ਜੇਕਰ ਇਹ ਸਟਾਰਟ ਕਰੇਗਾ ਤੇ ਇਨ ਫਿਊਚਰ ਆਪ ਦੀ ਕਮਾਈ ਕਰਕੇ ਪਰਿਵਾਰ ਨੂੰ ਜਾਂ ਹੋਰ ਜਿਹੜਾ ਆਪਦਾ ਸਹਾਰਾ ਕਰਕੇ ਤਾਂ ਵੱਧ ਤੋਂ ਵੱਧ ਅੱਗੇ ਵੱਧ ਸਕਦਾ।
ਦੇਖੋ, ਬੱਚਿਆਂ ਦਾ ਸਾਥ ਬਹੁਤ ਵਧੀਆ ਰਿਹਾ ਹੈ। ਕਈ ਬੱਚੇ ਬਹੁਤ ਜ਼ਿਆਦਾ ਟੈਲੈਂਟਡ ਨੇ। ਉਹ ਬੱਚਾ ਹੈ, ਉਹ ਦੀ ਪੇਂਟਿੰਗ ਬਹੁਤ ਵਧੀਆ ਹੈ, ਉਹ ਫ੍ਰੀ ਹੈਂਡ ਪੇਂਟਿੰਗ ਕਰਦਾ ਹੈ। ਉਸਦੇ ਜਿੰਨੇ ਵੀ ਪੋਸਟਰ ਨੇ, ਉਹ ਸਾਰੇ ਉਸਦੇ ਖੁਦ ਦੇ ਬਣਾਏ ਹੋਏ ਨੇ। ਉਸਨੇ ਸੀਡ ਮਨੀ ਦੇ ਨਾਲ ਜਿਹੜਾ ਹੈਗਾ ਬਹੁਤ ਸਾਰੇ ਪੋਸਟਰ ਉਹਨੇ ਪੂਰੇ ਫਰੇਮ ਕਰਕੇ ਲੈ ਕੇ ਆਇਆ। ਨਾਲ ਉਸਦੇ ਕੋਲ ਮਟੀਰੀਅਲ ਵੀ ਹੈ। ਤੁਸੀਂ ਜੋ ਵੀ ਕਹੋਗੇ ਉਹਨੂੰ, ਕੋਈ ਤੁਸੀਂ ਆਪਣੀ ਫੋਟੋ ਕਹੋਗੇ, ਆਪਣੀ ਫੋਟੋ ਵੀ ਬਣਾ ਦੇਗਾ। ਮਤਲਬ ਉਸਦਾ ਟੈਲੈਂਟ ਹੈ, ਉਸ ਨੂੰ ਬਿਜ਼ਨਸ ਬਣਾ ਸਕਦਾ ਹੈ। ਉਸਦੇ ਨਾਲ ਦੀ ਟੀਮ ਹੈ ਜਿਹੜੀ ਉਹਦੀ ਪੂਰੀ ਹੈਲਪ ਕਰਦੀ ਹੈ। ਦੂਸਰੀ ਟੀਮ ਹੈ ਜਿਹੜੀ ਉਹਨਾਂ ਨੇ ਮਹਿੰਦੀ ਬਣਾਈ ਹੈ। ਮਹਿੰਦੀ ਦੇ ਵਿੱਚ ਉਹਨਾਂ ਨੇ ਜੋ ਹੈ ਕਲਰ ਵਾਲੀ ਮਹਿੰਦੀ, ਜਿਹਦੇ ਵਿੱਚ ਉਹਨਾਂ ਨੇ ਕਾਫੀ ਕੁਝ ਮਟੀਰੀਅਲ, ਰੀਠਾ ਵਗੈਰਾ ਅ, ਜੋ ਹੈ ਅ, ਰੀਠਾ, ਆਮਲਾ, ਮਹਿੰਦੀ, ਕਈ ਚੀਜ਼ਾਂ ਮਿਕਸ ਕਰਕੇ ਹਰਬਲ ਮਹਿੰਦੀ ਤਿਆਰ ਕੀਤੀ। ਬੱਚਿਆਂ ਦਾ ਪ੍ਰੋਜੈਕਟ ਹੈਗਾ ਕਿ ਅਸੀਂ ਆਹ ਹਰਬਲ ਮਹਿੰਦੀ ਦਾ ਜੋ ਹੈ ਬਿਜ਼ਨਸ ਕਰਨਾ ਹੈ। ਟੇਲਰ ਦਾ ਕੰਮ ਬੱਚਿਆਂ ਦੀ ਟੀਮ ਪੂਰੀ ਹੈ, ਜਿਨ੍ਹਾਂ ਨੇ ਟੇਲਰਿੰਗ ਵਾਲਾ ਕੰਮ ਸਾਰਾ ਉਹਨਾਂ ਦਾ ਹੈ ਕਿ ਸੀਡ ਮਨੀ ਨਾਲ ਉਹਨਾਂ ਨੇ ਮਸ਼ੀਨ ਵਾਲਾ ਲੈ ਕੇ ਆਏ ਨੇ, ਆਪਣਾ ਸਮਾਨ ਵਾਲਾ ਖਰੀਦਿਆ ਉਹਨਾਂ ਨੇ ਕਿ ਅਸੀਂ ਕਰ ਸਕਦੇ ਹਾਂ। ਬੱਚੇ ਇਹ ਨੇ, ਇਹਨਾਂ ਨੇ ਜੁੱਤੀਆਂ ਦਾ ਜੋ ਹੈ ਘਰ ਉਹਨਾਂ ਦੇ ਸ਼ੁਰੂਆਤ ਤੋਂ ਹੀ ਜਿਵੇਂ ਪਹਿਲੇ ਤੋਂ ਹੀ ਚੱਲਦਾ ਆ ਰਿਹਾ ਸੀ, ਲੇਕਿਨ ਉਹ ਬੱਚੇ ਦਾ ਹੈ ਕਿ ਇਹਨੂੰ ਹੋਰ ਅਮ, ਵਿਸਤਾਰ ਨਾਲ ਅੱਗੇ ਵਧਾਇਆ ਜਾਵੇ, ਮਾਰਕੀਟਿੰਗ ਇਹਦੀ ਕੀਤੀ ਜਾਵੇ। ਬੱਚੇ ਨੇ ਇਹਨਾਂ ਨੇ ਡਾਂਡੀਆ ਦਾ ਹੈ ਸ਼ੁਰੂ ਕੀਤਾ ਹੈ ਬਿਜ਼ਨਸ। ਡਾਂਡੀਆ ਬਹੁਤ ਸੋਹਣੇ ਸੋਹਣੇ ਖੂਬਸੂਰਤ, ਤੁਸੀਂ ਦੇਖੋਗੇ ਤਾਂ ਬੜੇ ਖੂਬਸੂਰਤ ਡਾਂਡੀਆ ਬਣਾਏ ਨੇ। ਇਲੈਕਟ੍ਰੋਨਿਕਸ ਆਈਟਮਸ, ਉਹ ਬੱਚੇ ਨੇ ਖੁਦ ਆਪ ਪਾਵਰ ਬੈਂਕ ਬਣਾਇਆ, ਸਮਾਨ ਇਕੱਠਾ ਕਰਕੇ ਇੱਕ ਪਾਵਰ ਬੈਂਕ ਡਿਜ਼ਾਈਨ ਕੀਤਾ ਹੈ ਜਾਂ ਅਲੱਗ-ਅਲੱਗ ਸਮਾਨ ਨਾਲ ਲੈ ਕੇ ਆਏ ਨੇ। ਮਾਸਕ ਦਾ ਇੱਕ ਬੱਚੇ ਦਾ ਟਾਰਗੇਟ ਹੈ। ਮਾਸਕ ਚਾਹੇ ਹੁਣ ਆਪਣਾ ਜਿਵੇਂ ਮੌਸਮ ਖਰਾਬ ਚੱਲ ਰਿਹਾ ਤੇ ਮਾਸਕ ਦੀ ਡਿਮਾਂਡ ਹੁਣ ਵੀ ਕਾਫੀ ਜ਼ਿਆਦਾ ਨਿਕਲ ਕੇ ਆ ਰਹੀ ਹੈ। ਬੱਚਿਆਂ ਨੇ ਨਵੇਂ ਤਰੀਕੇ ਨਾਲ ਛੋਟੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਦਾ ਜਾਂ ਕੰਮ ਕਰਨ ਦਾ ਇੱਕ ਆਈਡੀਆ ਜੋ ਹੈ ਬੱਚਿਆਂ ਨੇ ਨਿਕਾਲਿਆ ਹੈ। ਇਸ ਤਰ੍ਹਾਂ ਕੁਝ ਬੱਚੇ ਜੋ ਹੈਗੇ ਨੇ, ਉਹਨਾਂ ਦੀ ਮਾਈਂਡ ਦੇ ਵਿੱਚ ਹੋਰ ਆਈਡੀਆ ਵੀ ਸੀ ਹੈਗੇ ਨੇ। ਤਾਂ ਇਹ ਬੱਚੇ ਜਿਨ੍ਹਾਂ ਨੂੰ ਸੀਡ ਮਨੀ ਮਿਲ ਗਈ ਹੈਗੀ ਸੀ, ਉਹ ਬੱਚੇ ਜਿਹੜੇ ਹੈਗੇ ਨੇ ਆਪਣੇ ਆਈਡੀਆ ਇੱਥੇ ਡਿਸਪਲੇ ਕਰ ਰਹੇ ਹੈਗੇ ਨੇ। ਇਹਦੀ ਮਾਰਕੀਟਿੰਗ ਵੀ ਬੱਚਿਆਂ ਨੇ ਆਪ ਹੀ ਕਰਨੀ ਹੈ।
ਸਟਾਫ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਬੱਚਿਆਂ ਨੂੰ?
ਉਹ ਸਟਾ- ਹਰੇਕ ਜਿਹੜੀ ਟੀਮ ਹੈ, ਉਹ ਕਿਸੇ ਨਾ ਕਿਸੇ ਕਲਾਸ ਨਾਲ ਬਿਲੋਂਗ ਕਰਦੀ ਹੈ। ਕਲਾਸ ਇੰਚਾਰਜ ਹੀ ਇਹਨਾਂ ਦਾ ਮੋਟੀਵੇਟਰ ਰਿਹਾ। ਮੈਂ ਓਵਰਆਲ ਸਕੂਲ ਦੇ ਨੋਡਲ ਅਫੀਸਰ ਹਾਂ, ਮੈਂ ਸਭ ਨੂੰ ਗਾਈਡ ਕਰਦਾ, ਲੇਕਿਨ ਜਿਹੜਾ ਹੈਗਾ ਇਹਨਾਂ ਬੱਚਿਆਂ ਨੂੰ ਜਿਹੜਾ ਹੈਗਾ ਅਸਲ ਦੇ ਵਿੱਚ ਮੋਟੀਵੇਸ਼ਨ ਕਲਾਸ ਇੰਚਾਰਜ ਹੀ ਹੈ। ਹਰ ਟੀਮ, ਜਿੰਨੀਆਂ ਟੀਮਾਂ ਇੱਥੇ ਖੜੀਆਂ ਨੇ, ਉਸ ਅਲੱਗ ਅਲੱਗ ਕਿਸੇ ਨਾ ਕਿਸੇ ਕਲਾਸ ਨਾਲ ਬਿਲੋਂਗ ਕਰਦੀਆਂ ਨੇ।
ਇਹ ਕੀ ਨਾਮ ਹੈ ਤੁਹਾਡਾ ਜੀ?
ਕ੍ਰਿਸ਼ ਗਰੋਵਰ ਜੀ।
ਕਿਹੜੀ ਕਲਾਸ ਪੜ੍ਹਦੇ ਹੋ?
ਪਲੱਸ ਟੂ ਜੀ।
ਕੀ ਚੀਜ਼ ਇਨਵੈਂਟ ਕੀਤੀ ਹੈ?
ਆਪਾਂ ਜੀ ਪਾਵਰ ਬੈਂਕ ਬਣਾਇਆ ਹੈ। ਆਪਾਂ ਬੈਟਰੀਆਂ ਲੈ ਕੇ, ਪਲੱਸ ਆਪਾਂ ਸਕ੍ਰੈਪ ਬੋਰਡ ਲੈ ਕੇ, ਬੋਰਡ ਦੇ ਵਿੱਚ ਦੀ ਆਪਾਂ ਆਪਣੇ ਪੋਜ਼ੀਟਿਵ ਨੂੰ ਪੋਜ਼ੀਟਿਵ ਨਾਲ ਅਟੈਚ ਕਰਕੇ ਆਪਾਂ ਵੀਰੇ ਪਾਵਰ ਬੈਂਕ ਬਣਾਇਆ, ਅੱਠ ਹਜ਼ਾਰ ਐਮ ਐਚ ਦਾ ਪਾਵਰ ਬੈਂਕ ਬਣਿਆ ਜੀ।
ਇਹ ਤੁਹਾਨੂੰ ਬਣਾਉਣ ਦੀ ਮੋਟੀਵੇਸ਼ਨ ਕਿੱਥੋਂ ਆਈ?
ਮੋਟੀਵੇਸ਼ਨ ਜੀ, ਆਪਾਂ ਇਹਦਾ ਕੰਮ ਸਿੱਖ ਰਹੇ ਹਾਂ ਜੀ, ਆਪਾਂ ਆਪ ਨੂੰ ਸਾਲ ਹੋ ਗਿਆ ਕੰਮ।
ਸਰਕਾਰ ਜਾਂ ਸਕੂਲ ਵੱਲੋਂ ਜੋ ਕਰਾਇਆ ਜਾ ਰਿਹਾ, ਉਹਨੂੰ ਕਿਵੇਂ ਵੇਖਦੇ ਹੋ?
ਹਾਂਜੀ।
ਸਰਕਾਰ ਤੇ ਸਕੂਲ ਵੱਲੋਂ ਜੋ ਤੁਹਾਨੂੰ ਮਨੀ ਦਿੱਤੀ ਗਈ ਹੈ, ਸਰਕਾਰ ਸਕੂਲ ਤੁਹਾਡਾ ਸਾਥ ਦੇ ਰਿਹਾ ਹੈ, ਜੋ ਉਹਨੂੰ ਕਿਵੇਂ ਵੇਖਦੇ ਹੋ?
ਹਾਂਜੀ। ਹਾਂਜੀ।
ਬੱਚਿਆਂ ਦਾ ਤੁਹਾਡਾ ਭਵਿੱਖ ਅਗਲਾ ਕਿਸ ਤਰ੍ਹਾਂ ਰਹੇਗਾ?
ਹਾਂ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਸਾਨੂੰ ਮਨੀ ਦਿੱਤੀ, ਅਸੀਂ ਉਹਨਾਂ ਨੂੰ ਇਨਵੈਸਟ ਕੀਤਾ ਇਹਨਾਂ ਤੇ। ਆਪਾਂ ਕਹਿੰਦੇ ਨੇ ਬੈਟਰੀਆਂ ਲਿਆਂਦੀਆਂ ਬਾਜ਼ਾਰੋਂ ਦੀ ਖਰੀਦ ਕੇ, ਬੈਟਰੀਆਂ ਲਿਆ ਕੇ ਆਪਾਂ ਸਾਰਾ ਕੁਝ ਕਰਕੇ ਆਪਦਾ ਪਾਵਰ ਬੈਂਕ ਤਿਆਰ ਕੀਤਾ। ਸਕੂ- ਸਕੂਲ ਵੱਲੋਂ ਜਿਹੜੀ ਮਨੀ ਮਿਲੀ ਸੀ, ਉਹਨਾਂ ਆਪਾਂ ਇਹਦੇ 'ਚ ਇਨਵੈਸਟ ਕੀਤਾ। ਆਪਾਂ ਇਹਨੂੰ ਹੁਣ ਵੱਧ ਤੋਂ ਵੱਧ ਆਪਦੇ ਪ੍ਰੋਫਿਟ ਦੇ ਵਿੱਚ ਵੇਚਾਂਗੇ ਤੇ ਆਪਾਂ ਉਹਨਾਂ ਤੋਂ ਜਿਹੜੀ ਕਮਾਈ ਹੋਏਗੀ, ਉਹਨਾਂ ਨਾਲ ਆਪਾਂ ਹੋਰ ਚੀਜ਼ਾਂ ਤਿਆਰ ਕਰਾਂਗੇ ਤੇ ਉਹਨੂੰ ਆਪਣੀ ਬਾਜ਼ਾਰ ਵਿੱਚ ਸੇਲ ਕਰਾਂਗੇ। ਜਿਹੜੇ ਬੰਦਿਆਂ ਨੂੰ ਨੀਡ ਹੋਏਗੀ, ਉਹਨਾਂ ਨੂੰ ਚੀਜ਼ ਦੇਵਾਂਗੇ, ਅਸੀਂ ਉਹਨਾਂ ਨੂੰ ਸੇਲ ਕਰਾਂਗੇ। Thank you ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।